ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਹੈ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਵੱਲੋਂ ਅਸੀਂ ਇੱਥੇ ਹਾਜ਼ਰ ਹੋਏ ਹਾਂ। ਤੇ ਪਹਿਲਾਂ ਵੀ ਜਿਹੜਾ ਪ੍ਰਬੰਧ ਸੀ ਉਹ ਸਾਰਾ ਬਾਬਾ ਜੀ ਦੇ ਕੋਲ ਹੀ ਸੀ, ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ ਕੋਲ, ਤੇ ਹੁਣ ਵੀ ਉਹਨਾਂ ਦੇ ਕੋਲ ਹੀ ਪ੍ਰਬੰਧ ਹੈ। ਅਤੇ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 1.5-2 ਸਾਲ ਹੋ ਚੱਲੇ ਨੇ ਜਿਹੜਾ ਕਿ ਕੇਸ ਚੱਲ ਰਿਹਾ ਸੀ ਮਾਨਯੋਗ ਅਦਾਲਤ ਦੇ ਵਿੱਚ। ਜੋ ਵੀ ਅੱਜ ਮਾਨਯੋਗ ਅਦਾਲਤ ਦਾ ਫੈਸਲਾ ਹੋਇਆ, ਉਹਨਾਂ ਦੇ ਹੁਕਮਾਂ ਅਨੁਸਾਰ ਪ੍ਰਸ਼ਾਸਨ ਇੱਥੇ ਹਾਜ਼ਰ ਹੈ, ਤਹਿਸੀਲਦਾਰ ਸਾਹਿਬ ਸਾਰੇ ਹਾਜ਼ਰ, ਤੇ ਉਸ ਮੁਤਾਬਕ ਹੀ ਸਾਰਾ ਉਹਨਾਂ ਦੇ ਹੁਕਮਾਂ ਨਿਰਦੇਸ਼ਾਂ ਨਾਲ ਸਾਰਾ ਇਹ ਕੁਛ ਹੋਇਆ ਜੋ ਮਾਨਯੋਗ ਅਦਾਲਤ ਦਾ ਹੁਕਮ ਸੀ।
ਤੇ ਗੁਰਦੁਆਰਾ ਅਕਾਲ ਬੁੱਗਾ ਦੀਆਂ ਸੇਵਾਵਾਂ ਹੁਣ ਜਾਰੀ ਮਿਲਦੀਆਂ?
ਹਾਂਜੀ, ਬਿਲਕੁਲ ਜੀ। ਇਹ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ ਤੇ ਉਹਨਾਂ ਦੇ ਹੱਕ ਦੇ ਵਿੱਚ ਹੀ ਜੋ ਪਿਛਲੇ ਲੰਬੇ ਸਮੇਂ ਤੋਂ 1.5 ਤੋਂ 2 ਸਾਲ ਤੋਂ, ਮੈਂ ਪਹਿਲੇ ਵੀ ਆਪ ਜੀ ਨੂੰ ਦੱਸਿਆ, ਇਹ ਚੱਲ ਰਿਹਾ ਸੀ, ਜੋ ਮਾਨਯੋਗ ਅਦਾਲਤ ਦਾ ਹੁਕਮ ਹੋਇਆ, ਉਹਨਾਂ ਦੇ ਦੇਸ਼ਾਂ ਦੇ ਨਿਰਦੇਸ਼ਾਂ ਅਨੁਸਾਰ ਜੋ ਹੁਕਮ ਦੀ ਪਾਲਣਾ ਕਰਦੇ ਸਾਰਾ ਪ੍ਰਸ਼ਾਸਨ ਮੌਜੂਦ ਹੈ, ਉਸ ਮੁਤਾਬਕ ਅਸੀਂ ਇੱਥੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਦੋਂ ਤੋਂ 145 ਇੱਥੇ ਲੱਗੀ ਸੀ, ਉਸ ਤੋਂ ਬਾਅਦ ਜਦੋਂ ਕੋਰਟ 'ਚ ਕੇਸ ਗਿਆ ਐਸਡੀਐਮ ਸਾਹਿਬ ਤੇ, ਤੇ ਅਸੀਂ ਆਪਣੇ ਵੱਲੋਂ ਆਪਣਾ ਪੱਖ ਪੇਸ਼ ਕੀਤਾ ਬਾਬਾ ਬਲਬੀਰ ਸਿੰਘ 96 ਕਰੋੜੀ ਉਹਨਾਂ ਵੱਲੋਂ, ਜਿਨ੍ਹਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ, ਡਾਕੂਮੈਂਟਸ ਦੇ ਆਧਾਰ ਤੇ ਇਹ ਸਾਰਾ ਫੈਸਲਾ ਆਇਆ। ਅਸੀਂ ਜਦੋਂ ਤੋਂ ਇੱਥੇ ਪਹਿਲਾਂ ਬਾਬਾ ਬਲਬੀਰ ਸਿੰਘ ਜੀ ਕਾਬਜ਼ ਸੀਗੇ, ਉਹਨਾਂ ਦਾ ਹੀ ਕਬਜ਼ਾ ਸੀ, ਉਹਨਾਂ ਦੇ ਸੇਵਾਦਾਰ ਇੱਥੇ ਸੇਵਾ ਕਰਦੇ ਸੀਗੇ। ਅਸੀਂ ਸਾਰੇ ਆਪਣੀ ਲੀਜ਼ ਆਰਡਰ ਜੋ ਸਾਡੇ ਹੱਕ ਵਿੱਚ ਬਾਬਾ ਬਲਬੀਰ ਸਿੰਘ ਜੀ ਦੇ ਹੱਕ 'ਚ ਸੀ, ਸਾਰੇ ਪੱਟੇ, ਸਾਰਾ ਰੈਂਟ ਵਕਫ ਬੋਰਡ ਦਾ ਜੋ ਅਸੀਂ ਉਤਾਰਦੇ ਰਹੇ ਹਾਂ, ਸਾਰਾ ਕੁਝ ਅਸੀਂ ਤੱਥਾਂ ਦੇ ਆਧਾਰ ਤੇ ਕੋਰਟ ਦੇ ਫੈਸਲੇ ਨਾਲ ਲਾਏ, ਜਿਸ ਤੋਂ ਸਾਬਿਤ ਹੋਇਆ ਕਿ ਜਿਹੜਾ ਇੱਥੇ ਕਬਜ਼ਾ ਸਾਡਾ ਬਾਬਾ ਬਲਬੀਰ ਸਿੰਘ ਹੋਣਾਂ 96 ਕਰੋੜੀ ਹੋਣਾਂ ਦਾ ਪਹਿਲਾਂ ਵੀ ਇੱਥੇ ਸੀ ਤੇ ਮੌਕੇ ਤੇ ਵੀ ਉਹਨਾਂ ਦਾ ਕਬਜ਼ਾ ਅੱਜ ਮਾਨਯੋਗ ਐਸਡੀਐਮ ਸਾਹਿਬ ਨੇ ਆਪਣੇ ਆਰਡਰ ਰਾਹੀਂ ਬਹਾਲ ਕੀਤਾ ਵਾ। ਤੇ ਸਾਨੂੰ ਅੱਜ ਰਿਸੀਵਰ ਜੋ ਤਹਿਸੀਲਦਾਰ ਸਾਹਿਬ ਅਪੁਆਇੰਟ ਸੀਗੇ, ਉਹਨਾਂ ਨੇ ਸਾਨੂੰ ਜਿਹੜਾ ਹੈਗਾ ਕਬਜ਼ਾ ਵਾਪਸ ਕਾਨੂੰਨ ਦੇ ਮੁਤਾਬਕ ਸਾਨੂੰ ਕਬਜ਼ਾ ਵਾਪਸ ਦਵਾਇਆ, ਜੋ ਅੱਜ ਸੇਵਾਦਾਰਾਂ ਨੇ ਇੱਥੇ ਕਬਜ਼ਾ ਲੈ ਲਿਆ।